ਬਗਦਾਦ ਦੇ ਬਾਬਤ ਕੱਲ੍ਹ ਵੀ ਦਾਸ ਨੇ ਬੇਨਤੀ ਕੀਤੀ ਸੀ ਕਿ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉੱਥੇ ਬਹੁਤ ਬਖਸ਼ਿਸ਼ਾਂ ਵਰਤਾਈਆਂ। ਕੱਲ੍ਹ ਅਸੀਂ ਬੀਬੀ ਸਲੀਮਾ ਤੇ ਉਸ ਦੇ ਪਤੀ ਗੁਲਾਮ ਯਾਯਾ ਦੀ ਇੱਕ ਸਾਖੀ ਸਰਵਣ ਕੀਤੀ ਸੀ। ਬਗਦਾਦ ਦੇ ਵਿੱਚ ਇੱਕ ਨਦੀ ਵਗਦੀ ਹੈ ਜਿਸ ਦਾ ਨਾਮ ਫਰਾਤ ਨਦੀ ਕਿਹਾ ਜਾਂਦਾ ਹੈ। ਉਹਦੇ ਕੰਢੇ ਇੱਕ ਸ਼ਹਿਰ ਵਸਦਾ ਹੈ, ਉਸ ਸ਼ਹਿਰ ਦਾ ਨਾਮ ਕਫਾ ਹੈ। ਕਫਾ ਨਾਮ ਦੇ ਸ਼ਹਿਰ ਦੇ ਇਹ ਦੋਵੇਂ ਪਤੀ ਪਤਨੀ ਰਹਿਣ ਵਾਲੇ ਸੀ। ਇਸ ਸ਼ਹਿਰ ਦਾ ਜਿਹੜਾ ਕਾਜੀ ਹੈ ਮੁਸਲਮਾਨ, ਕਿਉਂਕਿ ਉਹ ਇਸਲਾਮ ਧਰਮ ਨੂੰ ਮੰਨਣ ਵਾਲੇ ਲੋਕਾਂ ਦਾ ਇਲਾਕਾ ਹੈ, ਉਸ ਸ਼ਹਿਰ ਦਾ ਕਾਜੀ ਹੈ, ਉਹਦਾ ਨਾਮ ਹੈ ਹਾਲੀ ਪਾਸ਼ਾ। ਇਹ ਜਿਹੜਾ ਹਾਲੀ ਪਾਸ਼ਾ ਨਾਮ ਦਾ ਕਾਜੀ ਹੈ, ਇਹ ਜਦੋਂ ਇਹਨੇ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਸੁਣੀ ਕਿ ਬੇਅੰਤ ਲੋਕ ਸਤਿਗੁਰੂ ਜੀ ਦੀ ਚਰਨ ਸ਼ਰਨ ਵਿੱਚ ਜਾਂਦੇ ਨੇ, ਨਮਸਕਾਰਾਂ ਕਰਦੇ ਨੇ, ਇਹਦੇ ਮਨ ਵਿੱਚ ਬੜੀ ਈਰਖਾ ਪੈਦਾ ਹੋਈ ਕਿ ਇੱਕ ਹਿੰਦੂ ਪੀਰ ਦੇ ਸਾਹਮਣੇ ਮੁਸਲਮਾਨ ਲੋਕ ਜਾ ਕੇ ਮੱਥੇ ਟੇਕਦੇ ਨੇ, ਇਹ ਚੰਗੀ ਗੱਲ ਨਹੀਂ। ਬੜੀ ਇਹਨੇ ਈਰਖਾ ਕੀਤੀ। ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਹੁਤ ਨਿੰਦਿਆ ਵੀ ਕਰਦਾ ਰਿਹਾ ਏ। ਸਤਿਗੁਰੂ ਜੀ ਦੇ ਪ੍ਰਤੀ ਇਹਨੇ ਬਹੁਤ ਈਰਖਾ ਵਾਲੇ ਸ਼ਬਦ ਜਿਹੜੇ ਉਹ ਵਰਤੇ ਨੇ। ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਦੇ ਵੀ ਇਹਦੇ ਬਾਬਤ ਕੋਈ ਬਚਨ ਨਹੀਂ ਸੀ ਕਹਿੰਦੇ। ਇੱਥੋਂ ਤੱਕ ਇਹਨੇ ਫਤਵਾ ਜਾਰੀ ਕਰ ਦਿੱਤਾ। ਕਾਜ਼ੀ ਹਾਲੀ ਪਾਸ਼ਾ ਜਿਹੜਾ ਸੀ, ਉਹਨੇ ਬੀਬੀ ਸਲੀਮਾ ਤੇ ਗੁਲਾਮ ਯਾਯਾ ਦੋਵਾਂ ਪਤੀ ਪਤਨੀ ਨੂੰ ਆਖਿਆ ਕਿ ਤੁਸੀਂ ਕੁਫਰ ਕੀਤਾ ਹੈ, ਵੀ ਜਿਹੜਾ ਇੱਕ ਹਿੰਦੂ ਪੀਰ ਦੇ ਸਾਹਮਣੇ ਮੱਥਾ ਟੇਕਦੇ ਹੋ ਤੇ ਉਹਨੂੰ ਆਪਣਾ ਤੁਸੀਂ ਗੁਰੂ ਬਣਾਇਆ ਹੈ, ਇਹ ਤੁਸੀਂ ਕੁਫਰ ਕੀਤਾ ਹੈ, ਪਾਪ ਕੀਤਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਕਾਜ਼ੀ ਹਾਲੀ ਪਾਸ਼ਾ ਨੇ ਫਤਵਾ ਜਾਰੀ ਕੀਤਾ, ਇਹ ਕਾਫਰ ਨੇ। ਧੰਨ ਗੁਰੂ ਨਾਨਕ ਸਾਹਿਬ ਨੂੰ ਉਹਨੇ ਕਾਫਰ ਦਾ ਫਤਵਾ ਲਾ ਦਿੱਤਾ ਹੈ ਵੀ ਇਹ ਕਾਫਰ ਨੇ। ਸਾਡੀ ਭਾਸ਼ਾ ਵਿੱਚ ਕਹਿ ਲਓ ਤੇ ਪਾਪੀ, ਵੀ ਇਹ ਪਾਪੀ ਨੇ। ਇਹ ਹਾਲੀ ਪਾਸ਼ਾ ਕਾਜੀ ਦੇ ਸ਼ਬਦ ਸੀ। ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਪਿਆਰ ਵਾਲਿਆਂ ਨੇ ਸਾਰੀ ਗੱਲਬਾਤ ਦੱਸੀ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਇਹ ਉਹਦੇ ਮਨ ਦੀ ਭਾਵਨਾ ਹੈ, ਸਾਡਾ ਉਹਦੇ ਨਾਲ ਕੋਈ ਵੈਰ ਵਿਰੋਧ ਨਹੀਂ। ਸਤਿਗੁਰ ਪੁਰਖ ਨਿਰਵੈਰ ਹੈ, ਜਿਸ ਨੂੰ ਸੰਮਤ ਸਭ ਕੋਈ। ਸਤਿਗੁਰੂ ਵਾਸਤੇ ਸਾਰੇ ਹੀ ਬਰਾਬਰ ਨੇ, ਸਤਿਗੁਰੂ ਵੈਰ ਨਹੀਂ ਕਰਦੇ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਇਹ ਉਹਦੀ ਭਾਵਨਾ ਹੈ।
3 ਦਿਨ ਲੰਘੇ। ਧੰਨ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਵਿੱਚ ਆਉਣ ਵਾਲੇ ਇੱਕ ਸੱਜਣ ਨੇ ਦੱਸਿਆ ਕਿ ਸਤਿਗੁਰੂ ਜੀ, ਜਿਹੜਾ ਕਾਜ਼ੀ ਹੈ ਨਾ, ਹਾਲੀ ਪਾਸ਼ਾ ਕਾਜ਼ੀ ਹੈ ਜਿਹੜਾ, ਉਹਦੇ ਪੇਟ ਵਿੱਚ ਇੱਕ ਬਿਮਾਰੀ ਪੈਦਾ ਹੋ ਗਈ ਹੈ ਤੇ ਬਹੁਤ ਦਰਦ ਸਹਿਣ ਕਰਦਾ ਹੈ, ਬਹੁਤ ਦੁਖੀ ਹੈ, ਮੰਜੇ ਤੇ ਪਿਆ ਹੋਇਆ ਹੈ ਤੇ ਇੰਜ ਲੱਗਦਾ ਕਿ ਬਸ ਉਹ ਕੁਝ ਪਲਾਂ ਦਾ ਹੀ ਪ੍ਰਾਹੁਣਾ ਹੈ ਤੇ ਉਹਨੇ ਸਰੀਰ ਛੱਡ ਦੇਣਾ, ਉਹਦੀ ਮੌਤ ਹੋ ਜਾਏਗੀ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਾੜੀ ਗੱਲ ਹੈ, ਚਲੋ ਪਰਮਾਤਮਾ ਦੀ ਰਜ਼ਾ, ਉਹਦੀ ਖਬਰ ਲੈ ਕੇ ਆਈਏ। ਉੱਥੇ ਚਲੋ ਕੁਝ ਸ਼ਬਦ ਉਹਨਾਂ ਨੇ ਅਰਬੀ ਵਿੱਚ ਲਿਖੇ ਨੇ ਤੇ ਸਤਿਗੁਰੂ ਕਹਿੰਦੇ ਉਹਦਾ ਪਤਾ ਲੈ ਕੇ ਆਈਏ। ਤੇ ਵਿੱਚੋਂ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਸੀ, ਕਹਿਣ ਲੱਗੇ, ਸਤਿਗੁਰੂ, ਉਹ ਕਾਜ਼ੀ ਹਾਲੀ ਪਾਸ਼ਾ ਤੁਹਾਡੀ ਨਿੰਦਿਆ ਕਰਦਾ ਹੈ, ਉਹਨੇ ਤੁਹਾਨੂੰ ਕਾਫਰ ਦਾ ਫਤਵਾ ਲਾਇਆ ਹੈ, ਉਹ ਤੁਹਾਡੀ ਸੰਗਤ ਨੂੰ ਚੰਗਾ ਨਹੀਂ ਸਮਝਦਾ ਕਿ ਤੁਸੀਂ ਇੱਕ ਹਿੰਦੂ ਹੋ, ਇਸ ਇਲਾਕੇ ਵਿੱਚ ਵਿਚਰਦੇ ਹੋ ਤੇ ਉਹ ਤੁਹਾਨੂੰ ਚੰਗਾ ਨਹੀਂ ਮੰਨਦਾ, ਉਹ ਤੇ ਤੁਹਾਡੀ ਬਹੁਤ ਨਿੰਦਿਆ ਕਰਦਾ ਹੈ, ਅਪਜਸ ਕਰਦਾ ਹੈ। ਤੇ ਸਤਿਗੁਰੂ, ਉਹਦਾ ਪਤਾ ਲੈਣ ਜਾਣਾ ਠੀਕ ਨਹੀਂ। ਕਿਉਂ ਉਹਦਾ ਪਤਾ ਲੈਣ ਜਾਈਏ ਜਿਹੜਾ ਤੁਹਾਡੀ ਨਿੰਦਿਆ ਕਰਦਾ ਹੈ? ਸਤਿਗੁਰੂ ਕਹਿੰਦੇ, ਨਹੀਂ ਭਾਈ, ਇਹ ਇਨਸਾਨੀਅਤ ਦਾ ਫਰਜ਼ ਹੈ। ਮਨੁੱਖਤਾ ਇਸੇ ਨੂੰ ਤੇ ਕਹਿੰਦੇ ਨੇ, ਕਿਸੇ ਦਾ ਦੁੱਖ ਦਰਦ ਵੰਡਾਉਣਾ। ਸਤਿਗੁਰੂ ਕਹਿੰਦੇ, ਜਿਹੜਾ ਮਨੁੱਖ ਹੈ ਨਾ, ਇਨਸਾਨ ਹੈ, ਉਹਦਾ ਕੰਮ ਹੈ ਦੁਖੀ ਕਰਨ ਵਾਲੇ ਨੂੰ ਵੀ ਦੁੱਖ ਨਹੀਂ ਦੇਣਾ, ਦੁੱਖ ਦੇਣ ਵਾਲੇ ਦਾ ਵੀ ਭਲਾ ਹੀ ਮੰਗਣਾ ਹੈ। ਤੇ ਸਤਿਗੁਰੂ ਕਹਿਣ ਲੱਗੇ, ਆਪਾਂ ਉਹਦਾ ਪਤਾ ਲੈ ਕੇ ਆਈਏ। ਤਾਜਦੀਨ ਨਾਮ ਦਾ ਉਹ ਲਿਖਾਰੀ, ਜਿਹਨੇ ਕਹਾਣੀਆਂ, ਇਹ ਕਥਾ, ਇਹ ਸਾਖੀਆਂ ਲਿਖੀਆਂ, ਉਹ ਕਹਿੰਦਾ ਕਿ ਮੈਂ ਵੀ ਸਤਿਗੁਰੂ ਜੀ ਦੇ ਨਾਲ ਗਿਆ ਕਾਜ਼ੀ ਹਾਲੀ ਪਾਸ਼ਾ ਦਾ ਪਤਾ ਲੈਣ ਵਾਸਤੇ, ਜਿਹੜਾ ਗੁਰੂ ਨਾਨਕ ਸਾਹਿਬ ਨੂੰ ਕਾਫਰ ਕਹਿੰਦਾ ਸੀ, ਜਿਹੜਾ ਗੁਰੂ ਨਾਨਕ ਸਾਹਿਬ ਜੀ ਨੂੰ ਛੇਕ ਚੁੱਕਿਆ ਹੈ, ਜਿਹੜਾ ਕਹਿੰਦੇ ਇਹਦੇ ਮੱਥੇ ਨਹੀਂ ਲੱਗਣਾ, ਜਿਹੜਾ ਗੁਰੂ ਸਾਹਿਬ ਦੀ ਨਿੰਦਿਆ ਕਰਦਾ ਸੀ, ਸਤਿਗੁਰੂ ਜੀ ਨੂੰ ਬੁਰਾ ਭਲਾ ਕਹਿੰਦਾ ਸੀ। ਗੁਰੂ ਨਾਨਕ ਸਾਹਿਬ ਕਹਿੰਦੇ, ਅੱਜ ਉਹ ਬਿਮਾਰ ਹੈ, ਠੀਕ ਨਹੀਂ ਹੈ, ਉਹਦੇ ਪੇਟ ਵਿੱਚ ਸੂਲ ਹੈ, ਜੇ ਉਹ ਘੜੀ ਪਲ ਦਾ ਪ੍ਰਾਹੁਣਾ ਤੇ ਆਪਾਂ ਉਹਦਾ ਪਤਾ ਲੈਣ ਜਾਈਏ। ਤਾਜਦੀਨ ਉਹ ਲਿਖਾਰੀ ਕਹਿੰਦਾ, ਮੈਂ ਵੀ ਸਤਿਗੁਰੂ ਜੀ ਦੇ ਨਾਲ ਸੀ। ਸਾਰੀ ਸੰਗਤ ਸਤਿਗੁਰੂ ਜੀ ਦੇ ਨਾਲ ਗਈ। ਜਦੋਂ ਉਹ ਪਤਾ ਲੈਣ ਗਏ ਨੇ, ਦਰਵਾਜ਼ੇ ਤੇ ਗਏ, ਦਰਵਾਜ਼ਾ ਖੜਕਾਇਆ, ਕਾਜ਼ੀ ਹਾਲੀ ਪਾਸ਼ਾ ਦੀ ਲੜਕੀ ਬਾਹਰ ਆਈ।
ਉਹਨੇ ਦਰਵਾਜ਼ਾ ਖੋਲ੍ਹ ਕੇ ਪੁੱਛਿਆ, ਜੀ ਤੁਸੀਂ ਕੌਣ? ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਅਰਬੀ ਵਿੱਚ ਜਵਾਬ ਦਿੱਤਾ ਸਤਿਗੁਰੂ ਜੀ ਨੇ ਕਿ ਮੇਰਾ ਨਾਮ ਨਾਨਕ ਹੈ। ਉਹਨੇ ਪੁੱਛਿਆ, ਤੁਸੀਂ ਕੌਣ, ਤੁਹਾਡਾ ਨਾਮ ਕੀ ਹੈ? ਤੇ ਉਹ ਸਤਿਗੁਰੂ ਜੀ ਕਹਿਣ ਲੱਗੇ, ਮੇਰਾ ਨਾਮ ਨਾਨਕ ਹੈ ਤੇ ਮੈਂ ਤੁਹਾਡੇ ਪਿਤਾ ਜੀ ਦਾ ਪਤਾ ਲੈਣ ਆਇਆ, ਖਬਰਸਾਰ ਲੈਣ ਆਇਆ। ਉਹ ਕਹਿੰਦੀ, ਮੈਂ ਪੁੱਛ ਆਉਂਦੀ ਹਾਂ ਪਿਤਾ ਜੀ ਨੂੰ। ਅੰਦਰ ਗਈ, ਪਿਤਾ ਮੰਜੇ ਤੇ ਪਿਆ ਹੋਇਆ ਤੇ ਪੁੱਛਦੀ ਹੈ, ਪਿਤਾ ਜੀ, ਕਿ ਬਾਹਰ ਕੋਈ ਹਿੰਦੂ ਫਕੀਰ ਆਏ ਨੇ, ਉਹਨਾਂ ਦਾ ਨਾਮ ਨਾਨਕ ਹੈ, ਤੁਹਾਨੂੰ ਮਿਲਣਾ ਚਾਹੁੰਦੇ ਨੇ। ਜਦੋਂ ਹਾਲੀ ਪਾਤਸ਼ਾਹ ਨੇ ਨਾਮ ਸੁਣਿਆ ਨਾਨਕ, ਉਹ ਸੜ ਬਲ ਕੇ ਕੋਲਾ ਹੋ ਗਿਆ, ਅੱਗ ਬਗੋਲਾ ਹੋ ਗਿਆ ਕਿ ਅੱਜ ਮੇਰੇ ਘਰ ਤੱਕ ਆ ਗਿਆ। ਉਹਨੇ ਆਪਣੀ ਲੜਕੀ ਨੂੰ ਜਵਾਬ ਦਿੱਤਾ, ਕਹਿੰਦਾ ਉਹਨੂੰ ਕਹਿ ਉੱਥੋਂ ਹੀ ਵਾਪਸ ਮੁੜ ਜਾ, ਕਾਫਰ ਹੈ ਤੇ ਮੈਂ ਕਾਫਰਾਂ ਦੇ ਮੱਥੇ ਨਹੀਂ ਲੱਗਦਾ। ਲੜਕੀ ਵਾਪਸ ਆਈ, ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੀ, ਜੀ ਪਿਤਾ ਜੀ ਨੇ ਆਪ ਜੀ ਨੂੰ ਮਿਲਣ ਤੋਂ ਮਨ੍ਹਾ ਕਰ ਦਿੱਤਾ ਹੈ। ਸਤਿਗੁਰੂ ਕਹਿਣ ਲੱਗੇ, ਇੱਕ ਵਾਰ ਫੇਰ ਜਾ, ਆਗਿਆ ਮੰਗ ਕਿ ਸਾਨੂੰ ਇੱਕ ਵਾਰ ਮਿਲ ਲਓ, ਫਿਰ ਅਸੀਂ ਵਾਪਸ ਚਲੇ ਜਾਵਾਂਗੇ। ਲੜਕੀ ਅੰਦਰ ਗਈ, ਕਾਜ਼ੀ ਨੇ ਫਿਰ ਜਵਾਬ ਦਿੱਤਾ ਕਿ ਮੈਂ ਉਹਨਾਂ ਨੂੰ ਮਿਲਣਾ ਨਹੀਂ, ਉਹਨਾਂ ਨੂੰ ਕਹੋ ਵਾਪਸ ਚਲੇ ਜਾਣ। ਜਦੋਂ ਲੜਕੀ ਵਾਪਸ ਆ ਕੇ ਗੁਰੂ ਨਾਨਕ ਸਾਹਿਬ ਨੂੰ ਸੁਨੇਹਾ ਦਿੰਦੀ ਹੈ ਕਿ ਪਿਤਾ ਜੀ ਮਿਲਣਾ ਨਹੀਂ ਚਾਹੁੰਦੇ, ਸਤਿਗੁਰੂ ਕਹਿਣ ਲੱਗੇ, ਫਿਰ ਇੱਕ ਕੰਮ ਕਰ। ਕਾਜ਼ੀ ਹਾਲੀ ਪਾਸ਼ਾ ਦੀ ਧੀ ਨੂੰ ਕਹਿੰਦੇ ਨੇ ਸਤਿਗੁਰੂ, ਕਹਿੰਦੇ ਜਾ ਕੇ ਆਪਣੇ ਪਿਤਾ ਨੂੰ ਕਹਿ ਕਿ ਅਸੀਂ ਜਿਹੜਾ ਕੁਫਰ ਕੀਤਾ ਹੈ, ਜਿਹੜਾ ਪਾਪ ਕੀਤਾ ਹੈ, ਅਸੀਂ ਉਹਦੀ ਖਿਮਾ ਮੰਗਣ ਆਏ। ਵੇਖੋ ਇਹ ਗੁਰੂ ਨਾਨਕ ਸਾਹਿਬ ਦੀ ਵਡਿਆਈ, ਪਰਉਪਕਾਰ, ਭਲਾ ਕਾਜ਼ੀ ਦਾ ਕਰਨਾ ਹੈ। ਕਹਿੰਦੇ ਅਸੀਂ ਖਿਮਾ ਮੰਗਣ ਆਏ ਹਾਂ। ਸਤਿਗੁਰੂ ਕਹਿੰਦੇ ਜਾ ਆਪਣੇ ਪਿਤਾ ਨੂੰ ਸੁਨੇਹਾ ਦੇ ਕਿ ਅਸੀਂ ਆਪਣੇ ਗੁਨਾਹ ਤੋਂ ਜਿਹੜਾ ਤੋਬਾ ਕਰਨ ਆਏ, ਖਿਮਾ ਮੰਗਣ ਆਏ ਹਾਂ, ਫਿਰ ਉਹ ਸ਼ਾਇਦ ਮੰਨ ਜਾਏ। ਲੜਕੀ ਅੰਦਰ ਗਈ, ਆਪਣੇ ਪਿਤਾ ਜੀ ਨੂੰ ਕਹਿੰਦੀ, ਜੀ ਉਹ ਹਿੰਦੂ ਫਕੀਰ ਕਹਿੰਦਾ ਕਿ ਅਸੀਂ ਆਪਣੇ ਕੁਫਰ ਦੀ ਖਿਮਾ ਯਾਚਨਾ ਕਰਨ ਆਏ ਹਾਂ। ਤੇ ਕਾਜ਼ੀ ਹਾਲੀ ਪਾਸ਼ਾ ਨੇ ਮਨ ਵਿੱਚ ਸੋਚਿਆ ਸ਼ਾਇਦ ਅਕਲ ਟਿਕਾਣੇ ਆ ਗਈ, ਇਸਲਾਮ ਕਬੂਲ ਕਰਨਗੇ, ਕਿਉਂਕਿ ਇੱਕ ਮੁਸਲਮਾਨ ਵਾਸਤੇ ਸਭ ਤੋਂ ਵੱਡਾ ਪੁੰਨ ਦਾ ਕੰਮ ਇਹ ਸਮਝਦੇ ਨੇ ਕਿ ਕਿਸੇ ਗੈਰ ਮੁਸਲਮ ਨੂੰ ਮੁਸਲਮਾਨ ਬਣਾ ਲੈਣਾ ਸਭ ਤੋਂ ਵੱਡਾ ਉਹ ਪੁੰਨ ਦਾ ਕੰਮ ਸਮਝਦੇ ਨੇ। ਤੇ ਉਹਨੇ ਆਪਣੀ ਲੜਕੀ ਨੂੰ ਇੱਕ ਗੱਲ ਆਖੀ, ਆਂਦਾ ਜਿੱਥੇ ਮੈਂ ਬੈਠਾ ਨਾ ਮੰਜੇ ਤੇ ਪਿਆ, ਇੱਥੋਂ ਲੈ ਕੇ ਤੇ ਦਰਵਾਜ਼ੇ ਤੱਕ ਮੇਰੀ ਪੱਗ ਵਿਛਾ ਦੇ। ਜਦੋਂ ਕੋਈ ਇਸਲਾਮ ਧਰਮ ਵਿੱਚ ਆਉਂਦਾ ਤੇ ਕਿਸ ਹੱਦ ਤੱਕ ਚਲੇ ਜਾਂਦੇ ਹੋ। ਕਹਿੰਦਾ ਮੇਰੀ ਪੱਗ ਵਿਛਾ ਧਰਤੀ ਤੇ, ਤੇ ਉਹ ਮੇਰੀ ਪੱਗ ਦੇ ਉੱਤੇ ਤੁਰ ਕੇ ਆਵੇ, ਜੇ ਉਹਨੇ ਇਸਲਾਮ ਕਬੂਲ ਕਰਨਾ, ਇੰਨਾ ਮੈਂ ਉਹਦਾ ਸਤਿਕਾਰ ਕਰਦਾ, ਜਿਹੜਾ ਮੇਰੇ ਧਰਮ ਵਿੱਚ ਆਏਗਾ ਮੈਂ ਉਹਦਾ ਇੰਨਾ ਮਾਣ ਕਰਾਂਗਾ ਵੀ ਮੈਂ ਆਪਣੀ ਪੱਗ ਉਹਦੇ ਪੈਰਾਂ 'ਚ ਵਿਛਾ ਦਿਆਂਗਾ ਜਿਹੜਾ ਇਸਲਾਮ ਵਿੱਚ ਆਉਣ ਲਈ ਤਿਆਰ ਹੈ।
ਅੱਜ ਤੇ ਮਾਫ ਕਰਿਓ, ਸਾਡੇ ਸਿੱਖਾਂ ਦੀ ਹਾਲਤ ਇੱਦਾਂ ਦੀ ਹੁੰਦੀ ਜਾ ਰਹੀ ਹੈ ਵੀ ਦੂਸਰੀ ਜਾਤ ਵਾਲੇ ਨੂੰ ਵੀ ਗੁਰਦੁਆਰੇ ਕਈ ਪ੍ਰਵਾਨ ਨਹੀਂ ਜੇ ਕਰਦੇ। ਸਿੱਖ ਸਿੱਖ ਦੇ ਨਾਲ ਹੀ ਇੰਨੀ ਈਰਖਾ ਨਫ਼ਰਤ ਪਾਲ ਕੇ ਬੈਠਾ ਹੋਇਆ ਹੈ। ਇੱਕ ਪਿੰਡ ਵਿੱਚ ਦੋ ਸਿੱਖ ਰਹਿੰਦੇ ਨੇ ਤੇ ਕਿਸੇ ਗੱਲ ਕਿਸੇ ਹੋਰ ਤੋਂ ਹੀ ਮਾਨ ਮਿਟਾਵ ਹੈ, ਤੇ ਜਦੋਂ ਕੋਈ ਗੁਰੂ ਦਾ ਦਿਨ ਦਿਹਾੜ ਆਉਂਦਾ ਤੇ ਉਹ ਆਪਣੇ ਝਗੜਾ ਪਾ ਕੇ ਬਹਿ ਜਾਂਦੇ ਨੇ। ਕਈ ਵਾਰੀ ਇਹ ਵੇਖਣ ਵਿੱਚ ਵੀ ਆਉਂਦਾ। ਇਸਲਾਮ ਧਰਮ ਦੇ ਵਿੱਚ ਕੋਈ ਆਵੇ ਤੇ ਕਿੱਡਾ ਉਹ ਸਤਿਕਾਰ ਕਰਦੇ ਨੇ। ਕਹਿੰਦਾ ਮੇਰੀ ਪੱਗ ਵਿਛਾ ਉਹਦੇ ਪੈਰਾਂ ਥੱਲੇ, ਜੇ ਉਹ ਇਸਲਾਮ ਕਬੂਲ ਕਰਨ ਆ ਰਿਹਾ। ਹਾਲਾਂਕਿ ਗੁਰੂ ਸਾਹਿਬ ਇਸਲਾਮ ਕਬੂਲ ਕਰਨ ਨਹੀਂ ਗਏ, ਇਹ ਤੇ ਕਾਜੀ ਨੂੰ ਮਿਲਣ ਦੀ ਇੱਕ ਜੁਗਤ ਵਰਤੀ ਗੁਰੂ ਨਾਨਕ ਸਾਹਿਬ ਨੇ। ਤੇ ਕਾਜ਼ੀ ਹਾਲੀ ਪਾਸ਼ਾ ਦੀ ਧੀ ਨੇ ਆਪਣੇ ਪਿਤਾ ਦੀ ਪੱਗ, ਕਿਉਂਕਿ ਉਹ ਵੱਟ ਚਾੜ੍ਹ ਕੇ ਪੱਗ ਸਿਰ ਤੇ ਵਲੇਟਦੇ ਨੇ, ਅੱਜ ਵੀ ਕਈ ਤੁਸੀਂ ਵੇਖੇ ਹੋਣਗੇ, ਜਿੱਥੇ ਉਹ ਕਮਰੇ ਵਿੱਚ ਲੰਮੇ ਪਿਆ ਸੀ ਮੰਜੇ ਤੇ, ਉੱਥੋਂ ਲੈ ਕੇ ਤੇ ਦਰਵਾਜ਼ੇ ਤੱਕ ਪੱਗ ਵਿਛਾ ਦਿੱਤੀ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ। ਤੇ ਧੰਨ ਗੁਰੂ ਨਾਨਕ ਸਾਹਿਬ ਪਰਉਪਕਾਰੀ ਸਤਿਗੁਰੂ ਜੀ, ਸਤਿਗੁਰੂ ਨੇ ਪੱਗ ਤੇ ਪੈਰ ਨਹੀਂ ਰੱਖਿਆ, ਪੱਗ ਨੂੰ ਚੁੱਕਿਆ, ਚੁੱਕ ਕੇ ਮੱਥੇ ਨਾਲ ਲਾਇਆ ਤੇ ਸਤਿਗੁਰੂ ਇਕੱਠੀ ਕਰਦੇ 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 ਕਾਜੀ ਦੇ ਕਮਰੇ ਤੱਕ ਆ ਗਏ। ਜਦੋਂ ਕਾਜੀ ਦੇ ਕਮਰੇ ਕੋਲ ਆਏ, ਹੁਣ ਉਹ ਬਜ਼ੁਰਗ ਸੀ, ਦੂਸਰਾ ਬਿਮਾਰ ਸੀ, ਔਰ ਸਤਿਗੁਰੂ ਜੀ ਨੇ ਉਹਨੂੰ ਜਾ ਕੇ ਨਮਸਕਾਰ ਕੀਤੀ, ਉਹਨੇ ਵੀ ਅੱਗੋਂ ਜਵਾਬ ਦਿੱਤਾ। ਉੱਠਣ ਲੱਗਿਆ, ਉੱਠਿਆ ਨਹੀਂ ਗਿਆ। ਧੰਨ ਗੁਰੂ ਨਾਨਕ ਸਾਹਿਬ ਨੇ ਉਹਦੀਆਂ ਬਗਲਾਂ ਵਿੱਚ, ਆਪਾਂ ਕਹ ਲਓ ਕੱਛਾਂ, ਦੋਵਾਂ ਮੋਢਿਆਂ ਨੂੰ ਫੜ ਕੇ ਥੱਲਿਓਂ ਕੱਛਾਂ ਤੋਂ ਤਾਂਹ ਚੁੱਕਿਆ, ਉਹਨੂੰ ਬਿਠਾਇਆ। ਸਤਿਗੁਰੂ ਨੇ ਘੁੱਟ ਕੇ ਉਹਨੂੰ ਗਲਵੱਕੜੀ ਵਿੱਚ ਲੈ ਲਿਆ। ਵੇਖੋ ਗੁਰੂ ਦਾ ਪਿਆਰ, ਜਿਹੜਾ ਗੁਰੂ ਨਾਨਕ ਸਾਹਿਬ ਦੀ ਨਿੰਦਿਆ ਕਰ ਰਿਹਾ ਸੀ, ਈਰਖਾ ਕਰ ਰਿਹਾ ਸੀ, ਸਤਿਗੁਰੂ ਨੂੰ ਕਾਫਰ ਕਹਿ ਰਿਹਾ ਸੀ, ਸਤਿਗੁਰੂ ਦੀ ਸੰਗਤ ਨੂੰ ਕੁਫਰ ਕਰਨ ਵਾਲੇ ਕਹਿ ਰਿਹਾ ਸੀ, ਉਸੇ ਕਾਜੀ ਨੂੰ ਧੰਨ ਗੁਰੂ ਨਾਨਕ ਸਾਹਿਬ ਨੇ ਚੁੱਕ ਕੇ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ। ਜਦੋਂ ਸਤਿਗੁਰੂ ਦੀ ਛੋਹ ਮਿਲੀ, ਉਹਦਾ ਗਿਆਨ ਦੇ ਨੇਤਰ ਖੁੱਲ੍ਹੇ, ਉਹਨੂੰ ਚਾਨਣ ਹੋਇਆ, ਪਤਾ ਲੱਗਿਆ ਜਿਹਨੂੰ ਮੈਂ ਕਾਫਰ ਕਹੀ ਜਾ ਰਿਹਾ ਤੇ ਆਪ ਖੁਦਾ ਹੈ, ਇਹ ਤੇ ਆਪ ਰੱਬ ਹੈ। ਦਰਦ ਤੇ ਨਾਸ਼ ਹੋ ਗਈ, ਪਰ ਉਹਦਾ ਸਮਾਂ ਆਖਰੀ ਸੀ। ਕਹਿਣ ਲੱਗਿਆ, ਮੈਨੂੰ ਇੰਜ ਲੱਗ ਰਿਹਾ ਕਿ ਮੈਨੂੰ ਨਾ ਨਰਕਾਂ ਦੇ ਵਿੱਚ, ਦੋਜ਼ਖ ਦੇ ਵਿੱਚ ਸੁੱਟਿਆ ਜਾ ਰਿਹਾ ਸੀ, ਪਰ ਤੁਹਾਡੀ ਛੋਹ ਮਿਲੀ ਤੇ ਹੁਣ ਮੈਨੂੰ ਇੰਜ ਲੱਗ ਰਿਹਾ ਜਿਵੇਂ ਮੈਂ ਨਰਕਾਂ ਦੀ, ਦੋਜ਼ਖ ਦੀ ਅੱਗ ਤੋਂ ਬਚ ਗਿਆ ਹਾਂ। ਸਤਿਗੁਰੂ ਦੇ ਚਰਨਾਂ ਤੇ ਉਹਨੇ ਸੀਸ ਝੁਕਾਇਆ ਜੀ ਉੱਥੇ। ਤੇ ਜਦੋਂ ਸਤਿਗੁਰੂ ਉਹਨੂੰ ਦਰਸ਼ਨ ਦੇ ਕੇ ਮੁੜਨ ਲੱਗੇ, ਉਹਦੇ ਜਿਹੜੇ ਚੇਲੇ ਸੀ ਉਹਨਾਂ ਨੂੰ ਕਹਿੰਦੇ, ਇਹਨਾਂ ਨੂੰ ਕਹੋ ਕੋਈ ਮੈਨੂੰ ਆਪਣੀ ਨਿਸ਼ਾਨੀ ਤੇ ਦੇ ਜਾਣ, ਵਾਪਸ ਜਾ ਰਹੇ ਨੇ।
ਉਹਦੇ ਮੁਰੀਦਾਂ ਨੇ, ਚੇਲਿਆਂ ਨੇ ਗੁਰੂ ਸਾਹਿਬ ਜੀ ਨੂੰ ਆਖਿਆ, ਜੀ ਕੋਈ ਨਿਸ਼ਾਨੀ। ਸਤਿਗੁਰੂ ਜੀ ਨੇ ਆਪਣੀ ਕਿਤਾਬ ਦਾ ਜ਼ਿਕਰ ਕੀਤਾ ਉੱਥੇ, ਕਹਿੰਦੇ ਅਰਬੀ ਦੇ ਵਿੱਚ ਜਪਜੀ ਸਾਹਿਬ ਦਾ ਗੁਟਕਾ ਧੰਨ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਭੇਟ ਕੀਤਾ ਸੀ। ਤੇ ਉਹ ਕਾਜੀ ਤਾਜਦੀਨ ਲਿਖਾਰੀ ਜਿਹਨੇ ਕਿਤਾਬ ਲਿਖੀ, ਉਹ ਕਹਿੰਦਾ ਕਿ ਅੱਜ ਵੀ, ਅੱਜ ਤੋਂ ਕੋਈ 70-80 ਸਾਲ ਪਹਿਲਾਂ ਉਹਨੇ 47 ਦੀ ਵੰਡ ਸਮੇਂ ਕਿਤਾਬ ਆਈ ਸੀ, ਤੇ ਕਹਿੰਦਾ ਅੱਜ ਵੀ ਉਹ ਗੁਟਕਾ ਸਾਹਿਬ ਜਪਜੀ ਸਾਹਿਬ ਦਾ ਉਹਨਾਂ ਦੇ ਪਰਿਵਾਰ ਵਿੱਚ ਸਾਂਭਿਆ ਪਿਆ, ਸੰਗਤਾਂ ਨੂੰ ਉਹਦੇ ਦਰਸ਼ਨ ਕਰਾਉਂਦੇ ਨੇ। ਸੋ ਇਹ ਪਰਉਪਕਾਰੀ ਧੰਨ ਗੁਰੂ ਨਾਨਕ ਸਾਹਿਬ, ਜਿਹੜੇ ਈਰਖਾ, ਨਫ਼ਰਤ, ਵੈਰ ਵਿਰੋਧ, ਨਿੰਦਿਆ ਕਰਨ ਵਾਲਿਆਂ ਨੂੰ ਵੀ ਆਪਣੀ ਗਲਵੱਕੜੀ ਵਿੱਚ ਲੈ ਕੇ, ਆਪਣੇ ਸੀਨੇ ਨਾਲ ਲਾ ਕੇ ਉਹਨਾਂ ਦਾ ਵੀ ਉਧਾਰ ਪਏ ਕਰਦੇ ਨੇ।